ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਦਸਵੰਧ ਬਾਰੇ। ਸੰਗਤ ਜੀ, ਦਸਵੰਧ ਕੱਢਣਾ ਬਹੁਤ ਜ਼ਰੂਰੀ ਹੈ। ਅੱਜ ਦੀ ਵੀਡੀਓ ਦਸਵੰਧ ਤੇ ਹੀ ਬਣਾਈ ਹੋਈ ਹੈ। ਆਓ ਅੱਜ ਗੱਲ ਕਰਦੇ ਹਾਂ ਦਸਵੰਧ ਬਾਰੇ ਇਸ ਸਾਖੀ ਦੇ ਵਿੱਚ। ਇੱਕ ਵਾਰ ਇਹ ਸਾਖੀ ਭਾਈ ਚਮਨਜੀਤ ਸਿੰਘ ਜੀ ਸੁਣਾਉਂਦੇ ਸੀ। ਬੜੀ ਹੀ ਪਿਆਰੀ ਸਾਖੀ ਹੈ। ਸੰਗਤ ਜੀ, ਸਰਵਣ ਕਰੋ ਜੀ। ਇੱਕ ਵਾਰ ਦੀ ਗੱਲ ਹੈ, ਇੱਕ ਗੁਰੂ ਦਾ ਪਿਆਰਾ ਸੀ। ਉਹ ਹਰ 6 ਮਹੀਨੇ ਬਾਅਦ ਦਸਵੰਧ ਕੱਢ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਭੇਂਟ ਕਰਦਾ ਸੀ। ਇੱਕ ਵਾਰ ਉਹਦਾ ਸਰੀਰ ਕਾਫੀ ਢਿੱਲਾ ਹੋ ਗਿਆ ਕਿ ਉਹਦੇ ਤੋਂ ਜਾਇਆ ਨਹੀਂ ਗਿਆ। ਉਹ ਆਪਣੇ ਪੁੱਤਰ ਨੂੰ ਕਹਿਣ ਲੱਗਾ, ਬੇਟਾ, ਇਹ ਦਸਵੰਧ ਦੀ ਰਕਮ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਭੇਟ ਕਰ ਆਓ। ਨਾਲੇ ਬੇਨਤੀ ਕਰੀਂ, ਬਾਦਸ਼ਾਹ, ਇਹ ਤੁਹਾਡੀਆਂ ਦਿੱਤੀਆਂ ਹੋਈਆਂ ਸੌਗਾਤਾਂ ਨੇ, ਇਹਨਾਂ ਵਿੱਚੋਂ ਤਿਲ ਫੁੱਲ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੈ ਮੇਰੇ ਸਤਿਗੁਰ। ਪਿਤਾ ਜੀ ਆ ਨਹੀਂ ਸਕੇ, ਸਰੀਰ ਕੁਛ ਢਿੱਲਾ ਰਹਿੰਦਾ ਹੈ। ਪਿਤਾ ਜੀ, ਤੁਸੀਂ ਮੇਰੇ ਵੱਲੋਂ ਅਰਦਾਸ ਕਰਵਾ ਦਿਓ। ਉਹ ਇੱਕ ਬਣੀਏ ਦਾ ਪੁੱਤਰ ਸੀ, ਉਹ ਕਦੇ ਸਤਸੰਗ ਵਿੱਚ ਨਹੀਂ ਗਿਆ ਸੀ। ਜਦੋਂ ਉਹ ਚੱਲਣ ਲੱਗਿਆ, 500 ਰੁਪਈਏ ਸੀ ਥੈਲੀ ਵਿੱਚ। ਉਹ ਸੋਚਣ ਲੱਗਾ, ਮੈਂ ਗੁਰੂ ਜੀ ਨੂੰ 500 ਰੁਪਈਏ ਭੇਂਟ ਕਰਾਂਗਾ ਤਾਂ ਇਹਦੇ ਬਦਲੇ ਗੁਰੂ ਜੀ ਮੈਨੂੰ 1000, 2000 ਤਾਂ ਦੇਣਗੇ ਹੀ। ਜਾ ਕੇ 500 ਰੁਪਈਏ ਦਾ ਮੱਥਾ ਟੇਕਿਆ, ਕਹਿਣ ਲੱਗਾ, ਗਰੀਬ ਨਵਾਜ਼, ਮੇਰੇ ਪਿਤਾ ਜੀ ਆ ਨਹੀਂ ਸਕੇ, ਉਹਨਾਂ ਨੂੰ ਥੋੜ੍ਹੀ ਸਰੀਰ ਢਿੱਲਾ ਸੀ, ਤੁਸੀਂ ਇਹ ਪ੍ਰਵਾਨ ਕਰੋ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਕੁਛ ਦਿਨ ਬੇਟਾ ਇੱਥੇ ਸੇਵਾ ਕਰੋ। ਬੇਟਾ ਤੁਸੀਂ ਜਾਓਗੇ, ਬਖਸ਼ਿਸ਼ ਜ਼ਰੂਰ ਲੈ ਕੇ ਜਾਣਾ। ਸੰਗਤ ਜੀ, ਉਹ 2 ਦਿਨ ਰੁਕਿਆ ਤੇ ਉਹਦਾ ਦਿਲ ਨਹੀਂ ਲੱਗਿਆ। ਕਿ ਜਿਹੜੇ ਵਪਾਰੀ ਬੰਦੇ ਹੁੰਦੇ ਨੇ, ਉਹਨਾਂ ਦਾ ਕੀਰਤਨ ਵਿੱਚ ਮਨ ਨਹੀਂ ਲੱਗਦਾ। ਉਹ ਤਾਂ ਇਹ ਸੋਚਦੇ ਨੇ ਕਿ ਕਦੋਂ ਭੋਗ ਪਵੇ, ਕਦੋਂ ਅਰਦਾਸ ਹੋਵੇ ਤੇ ਕਦੋਂ ਅਸੀਂ ਜਾਈਏ। ਮਨ ਨਹੀਂ ਟਿਕਦਾ ਇਹਨਾਂ ਦਾ। ਇਹਨਾਂ ਦਾ ਦਿਮਾਗ, ਦਿਲ ਬਿਜ਼ਨਸ ਵਿੱਚ ਹੀ ਰਹਿੰਦਾ ਹੈ। ਜਿਹੜੇ ਗੁਰੂ ਜੀ ਨੂੰ ਪਿਆਰ ਕਰਦੇ ਨੇ, ਉਹ ਚਾਹੁੰਦੇ ਨੇ ਕਿ ਹੋਰ ਕੀਰਤਨ ਹੋਵੇ, ਜਿਹੜਾ ਵਕਤ ਗੁਰੂ ਜੀ ਦੇ ਚਰਨਾਂ ਵਿੱਚ ਬੀਤ ਜਾਵੇ, ਉਹੀ ਚੰਗਾ ਹੈ।
ਇਹ ਸਾਡੇ ਗੁਰੂ ਜੀ ਦਾ ਸ਼ੁਕਰਾਨਾ ਹੈ ਕਿ ਅਸੀਂ ਉਹਨਾਂ ਦੇ ਚਰਨਾਂ ਵਿੱਚ ਬੈਠੇ ਹਨ। 2 ਦਿਨ ਪਿੱਛੇ ਹੀ ਉਹ ਆ ਗਿਆ, ਕਹਿਣ ਲੱਗਾ, ਪਾਤਸ਼ਾਹ, ਮੈਂ ਘਰ ਜਾਣਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਇੱਕ ਸੇਵਾਦਾਰ ਨੂੰ ਬੁਲਾਇਆ, ਕਹਿਣ ਲੱਗੇ, ਜਾਓ ਪ੍ਰਸ਼ਾਦ ਲੈ ਕੇ ਆਓ, ਇਸ ਬੱਚੇ ਨੇ ਘਰ ਜਾਣਾ ਹੈ। ਪ੍ਰਸ਼ਾਦ ਵਿੱਚ ਇੱਕ ਸਰਬ ਲੋਹ ਦਾ ਕੜਾ ਤੇ ਥੋੜ੍ਹੀ ਜਿਹੀ ਮਠਿਆਈ ਪ੍ਰਸ਼ਾਦ ਦੇ ਤੌਰ 'ਤੇ ਗੁਰੂ ਜੀ ਨੇ ਉਸ ਨੂੰ ਭੇਟ ਕਰ ਦਿੱਤੀ। ਉਹ ਜਦੋਂ ਘਰ ਵੱਲ ਚੱਲ ਪਿਆ, ਚੱਲਦਾ ਚੱਲਦਾ ਸੋਚਦਾ ਹੈ ਕਿ ਮੈਂ ਤੇ ਇਹ ਲੁੱਟ ਹੀ ਗਿਆ ਇੱਥੇ ਆ ਕੇ। ਮੈਂ 500 ਰੁਪਈਏ ਚੜ੍ਹਾਏ ਸੀ ਤੇ ਮੈਨੂੰ ਤਾਂ ਇਹ ਥੋੜ੍ਹਾ ਜਿਹਾ 2 ਰੁਪਈਏ ਦਾ ਇਹ ਕੜਾ ਤੇ ਕੁਛ ਪੈਸਿਆਂ ਦਾ ਇਹ ਪ੍ਰਸਾਦ ਹੋਣਾ, ਮੈਂ ਤਾਂ ਇੱਥੇ ਆ ਕੇ ਲੁੱਟ ਹੀ ਗਿਆ। ਮੈਂ ਇੱਥੇ 500 ਰੁਪਈਏ ਦਾ ਮੱਥਾ ਟੇਕਿਆ ਤੇ ਮੈਨੂੰ ਬਦਲੇ ਵਿੱਚ ਕੁਝ ਵੀ ਨਹੀਂ ਮਿਲਿਆ। ਕੀ ਮਿਲਿਆ? ਇਹ ਕੜਾ, ਉਹ ਵੀ ਲੋਹੇ ਦਾ। ਸੰਗਤ ਜੀ, ਉਹ ਭੁੱਲ ਗਿਆ ਸੀ ਕਿ ਜਿਹਨੂੰ ਵਾਹਿਗੁਰੂ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੜਾ ਦੇ ਦਿੱਤਾ ਤਾਂ ਸਮਝ ਲਓ ਉਹਦੀ ਬਾਂਹ ਫੜ ਲਈ ਸੀ। ਜਦੋਂ ਉਹ ਬਾਹਰ ਨਿਕਲਿਆ ਤਾਂ ਉਹਨੂੰ ਇੱਕ ਗੁਰਸਿੱਖ ਮਿਲਿਆ, ਕਹਿਣ ਲੱਗਾ, ਕਿਉਂ ਬਈ, ਬੜਾ ਉਦਾਸ ਹੈ ਤੂੰ? ਕਹਿਣ ਲੱਗਾ, ਮੈਂ ਤਾਂ ਇੱਥੇ ਆ ਕੇ ਲੁੱਟ ਹੀ ਗਿਆ। 500 ਰੁਪਈਏ ਲਿਆਇਆ ਸੀ, ਗੁਰੂ ਨੂੰ ਮੱਥਾ ਵੀ ਟੇਕਿਆ ਤੇ ਗੁਰੂ ਨੇ ਕੀ ਦਿੱਤਾ? ਇੱਕ ਲੋਹੇ ਦਾ ਕੜਾ ਤੇ ਥੋੜ੍ਹਾ ਜਿਹਾ ਪ੍ਰਸ਼ਾਦ। ਮੈਂ ਤਾਂ ਸੋਚਦਾ ਹਾਂ ਕਿ ਮੇਰੇ ਪਿਤਾ ਜੀ ਮੂਰਖ ਹੀ ਸਨ, ਜੋ ਕਿ 6 ਮਹੀਨਿਆਂ ਬਾਅਦ ਦਸਵੰਧ ਭੇਜਦੇ ਨੇ। ਉਹਨੂੰ ਇਹ ਨਹੀਂ ਪਤਾ ਕਿ ਜਿਹੜੀਆਂ ਗੁਰੂ ਜੀ ਦੀਆਂ ਬਖਸ਼ਿਸ਼ਾਂ ਘਰ ਆਉਂਦੀਆਂ ਨੇ, ਇਹ ਕੰਮ ਕਾਰਜ ਸਭ ਕੁਛ ਉਸੀ ਨਾਲ ਚੱਲਦਾ ਹੈ, ਗੁਰੂ ਜੀ ਦੀ ਬਖਸ਼ਿਸ਼ ਨਾਲ। ਅਸੀਂ ਕੌਣ ਹੁੰਦੇ ਹਾਂ ਪੈਸੇ ਵਾਲੇ? ਮਨੁੱਖ ਇਹ ਸਭ ਕੁਛ ਨਹੀਂ ਕਰ ਸਕਦਾ, ਗੁਰੂ ਦੀ ਬਖਸ਼ਿਸ਼ ਹੀ ਹੈ। ਤੇ ਅੱਗੋਂ ਗੁਰੂ ਦਾ ਸਿੱਖ ਕਹਿਣ ਲੱਗਾ ਉਸ ਨੂੰ ਕਿ ਭਾਈ, ਜੇ ਤੈਨੂੰ ਲੱਗਦਾ ਹੈ ਮੈਂ 500 ਰੁਪਈਏ ਲੈ ਕੇ ਆਇਆ ਸੀ, ਮੈਨੂੰ ਗੁਰੂ ਜੀ ਨੇ ਇੱਕ ਕੜਾ ਤੇ ਆਹ ਫੁੱਲ ਦੇ ਦਿੱਤੇ ਪ੍ਰਸ਼ਾਦ, ਤਾਂ ਤੂੰ ਮੇਰੇ ਕੋਲੋਂ 600 ਰੁਪਈਏ ਲੈ ਲੈ, ਤਾਂ ਤੂੰ ਇਹ ਪ੍ਰਸ਼ਾਦ ਤੇ ਕੜਾ ਮੈਨੂੰ ਦੇ ਦੇ, ਗੁਰੂ ਜੀ ਦੀ ਬਖਸ਼ਿਸ਼। ਉਹ ਸੋਚਣ ਲੱਗ ਪਿਆ ਕਿ ਇਹ ਤਾਂ ਮੇਰੇ ਪਿਤਾ ਜੀ ਨਾਲੋਂ ਵੀ ਮੂਰਖ ਹੈ, ਮੈਨੂੰ 500 ਰੁਪਈਏ ਦੇ ਬਦਲੇ 600 ਦੇਣ ਲੱਗ ਪਿਆ। ਤੇ ਉਹ ਗੁਰੂ ਦਾ ਸਿੱਖ ਉਸ ਨੂੰ ਆਪਣੇ ਘਰ ਲੈ ਗਿਆ, ਕਹਿਣ ਲੱਗਾ, ਤੂੰ ਮੇਰੇ ਘਰ ਆਇਆ ਹਾਂ ਤਾਂ ਲੰਗਰ ਪਾਣੀ ਛਕ ਕੇ ਜਾ, ਮੈਂ ਤੈਨੂੰ ਐਦਾਂ ਨਹੀਂ ਜਾਣ ਦਿਆਂਗਾ।
ਘਰਵਾਲੀ ਨੂੰ ਕਹਿਣ ਲੱਗਾ ਕਿ ਭਾਗਵਾਨੇ, ਪ੍ਰਸ਼ਾਦਾ ਤਿਆਰ ਕਰ, ਸਾਡੇ ਘਰ ਅੱਜ ਇੱਕ ਗੁਰੂ ਦਾ ਸਿੱਖ ਆਇਆ ਹੈ। ਧੰਨ ਭਾਗ ਹਨ ਜਿਹਦੇ ਤੇ ਗੁਰੂ ਜੀ ਖੁਸ਼ ਹੁੰਦੇ ਹਨ, ਉਹਨਾਂ ਦੇ ਘਰ ਇੱਕ ਗੁਰਸਿੱਖ ਭੇਜ ਦਿੰਦੇ ਹਨ। ਅੱਜ ਸਾਡੇ ਘਰ ਇੱਕ ਸਿੱਖ ਆਇਆ ਹੈ। ਘਰਵਾਲੀ ਬੜੀ ਖੁਸ਼ੀ ਨਾਲ ਲੰਗਰ ਪਾਣੀ ਬਣਾਉਣ ਲੱਗ ਪਈ ਤਾਂ ਉਹਦੇ ਘਰ ਵਾਲਾ ਨੇੜੇ ਇੱਕ ਸ਼ਾਹੂਕਾਰ ਕੋਲ ਗਿਆ ਕਿ ਮੇਰਾ ਮਕਾਨ ਗਿਰਵੀ ਰੱਖ ਲੈ, ਮੇਰੇ ਘਰਵਾਲੀ ਦੇ ਗਹਿਣੇ ਵੀ ਰੱਖ ਲਓ, ਮੈਨੂੰ 600 ਰੁਪਈਆ ਦੇ ਦਿਓ। ਸ਼ਾਹੂਕਾਰ ਨੇ 600 ਰੁਪਈਆ ਦੇ ਦਿੱਤਾ। ਆਪਣੇ ਘਰ ਆਇਆ ਤੇ ਸਿੱਖ ਨੂੰ ਪ੍ਰਸ਼ਾਦਾ ਛਕਾਇਆ, ਉਸ ਨੂੰ ਗਿਣ ਕੇ 600 ਰੁਪਈਏ ਦੇ ਦਿੱਤੇ। ਤੇ ਉਹਨੇ ਉਹਨੂੰ ਆਖਿਆ ਕਿ ਗੁਰੂ ਦੇ ਪਿਆਰਿਆ, ਜਿਹੜੀ ਬਖਸ਼ਿਸ਼ ਤੈਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀ, ਉਹ ਤੂੰ ਮੇਰੀ ਝੋਲੀ ਵਿੱਚ ਪਾ ਦੇ ਤੇ ਇੱਕ ਵਾਰ ਕਹਿ ਦੇ, ਜਿਹੜੀ ਬਖਸ਼ਿਸ਼ ਗੁਰੂ ਜੀ ਨੇ ਮੈਨੂੰ ਦਿੱਤੀ ਸੀ, ਮੈਂ 600 ਰੁਪਈਏ ਵਿੱਚ ਤੈਨੂੰ ਵੇਚ ਦਿੱਤੀ। ਉਹਨੇ 600 ਰੁਪਈਏ ਗਿਣ ਕੇ ਆਪਣੀ ਜੇਬ ਵਿੱਚ ਪਾਏ ਤੇ ਸੋਚਣ ਲੱਗ ਪਿਆ, ਚਲੋ 500 ਦੇ 600 ਤਾਂ ਬਣੇ, ਕਿਉਂਕਿ ਉਹ ਬਾਣੀਆ ਪੁੱਤਰ ਸੀ, ਹਿਸਾਬ ਕਿਤਾਬ ਬਹੁਤਾ ਕਰਦਾ ਸੀ। ਉਹਨੇ ਇਹ ਕਹਿ ਦਿੱਤਾ ਕਿ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਮੈਨੂੰ ਦਿੱਤੀ ਸੀ, ਉਹ ਮੈਂ ਤੈਨੂੰ 600 ਰੁਪਈਏ ਵਿੱਚ ਵੇਚ ਦਿੱਤੀ। ਜਦੋਂ ਉਹ ਘਰ ਆਇਆ, ਪਿਤਾ ਜੀ ਨੇ ਪੁੱਛਿਆ ਕਿ ਕਹਿਣ ਲੱਗਿਆ ਕਿ ਪਿਤਾ ਜੀ, ਤੁਸੀਂ ਹਰ ਵਾਰ 500 ਰੁਪਈਏ ਗੁਆ ਕੇ ਆਉਂਦੇ ਸੀ, ਇਸ ਵਾਰ ਮੈਂ 500 ਦੇ 600 ਬਣਾ ਕੇ ਲਿਆਇਆ ਹਾਂ। ਕਹਿਣ ਲੱਗਾ, ਮੈਨੂੰ ਗੁਰੂ ਜੀ ਨੇ ਬਖਸ਼ਿਸ਼ ਦਿੱਤੀ ਸੀ, ਮੈਂ 600 ਰੁਪਈਏ ਵਿੱਚ ਰਸਤੇ ਵਿੱਚ ਇੱਕ ਗੁਰਸਿੱਖ ਨੂੰ ਵੇਚ ਆਇਆ। ਪਿਓ ਕਹਿਣ ਲੱਗਾ, ਪੁੱਤਰਾ, ਤੈਂ ਬਹੁਤ ਮਾੜਾ ਕੀਤਾ ਹੈ। ਕੋਈ ਗੁਰੂ ਜੀ ਦੀ ਬਖਸ਼ਿਸ਼ ਨੂੰ ਵੇਚਦਾ ਹੈ ਭਲਾ? ਇਹ ਤਾਂ ਕਰਮਾਂ ਵਾਲਿਆਂ ਨੂੰ ਮਿਲਦੀ ਹੈ ਪੁੱਤਰਾ। ਉਸ ਤੋਂ ਬਾਅਦ ਜਿਹੜੀ ਘਰ ਵਿੱਚ ਬਰਕਤ ਸੀ, ਦਸਵੰਦ ਕਰਕੇ, ਗੁਰੂ ਦੀ ਕਿਰਪਾ ਕਰਕੇ, ਉਹ ਸਾਰੀਆਂ ਉੱਡ ਗਈਆਂ। ਕਿਉਂਕਿ ਗੁਰੂ ਜੀ ਨੇ ਆਖਿਆ ਸੀ ਕਿ ਦੌਲਤ ਦੀਆਂ ਦੋ ਲੱਤਾਂ ਨੇ। ਇੱਕ ਤਾਂ ਉਸ ਵੇਲੇ ਪੈਂਦੀ ਹੈ ਜਦੋਂ ਦੌਲਤ ਆਉਂਦੀ ਹੈ, ਜਦੋਂ ਬੰਦਾ ਆਕੜ ਕੇ ਤੁਰਦਾ ਹੈ ਤੇ ਬੰਦੇ ਨੂੰ ਬੰਦਾ ਨਹੀਂ ਸਮਝਦਾ, ਤੇ ਦੂਜੀ ਲੱਤ ਉਸ ਵੇਲੇ ਮਾਰਦੀ ਹੈ ਜਿਸ ਵੇਲੇ ਘਰੋਂ ਜਾਂਦੀ ਹੈ। ਬੰਦਾ ਧੌਣ ਉੱਚੀ ਕਰਨ ਜੋਗਾ ਨਹੀਂ ਰਹਿੰਦਾ ਜੀ। ਤਾਂ ਹੀ ਇਹਦਾ ਨਾਂ ਦੌਲਤ ਹੈ, ਯਾਨੀ ਕਿ ਦੋ ਲੱਤਾਂ। ਜਿਹੜੀਆਂ ਘਰ ਵਿੱਚ ਗੁਰੂ ਜੀ ਦੀਆਂ ਬਰਕਤਾਂ ਸੀ, ਉਹ ਦਿਨੋਂ ਦਿਨ ਘਟਦੀਆਂ ਗਈਆਂ ਤੇ ਉਹਨਾਂ ਦਾ ਸਭ ਕੁਝ ਵਿਕ ਗਿਆ। ਪਿਤਾ ਕਹਿਣ ਲੱਗਿਆ, ਪੁੱਤਰ, ਮੈਂ ਕਿਹਾ ਸੀ ਨਾ ਕਿ ਗੁਰੂ ਜੀ ਦੀਆਂ ਬਖਸ਼ਿਸ਼ਾਂ ਵੇਚ ਕੇ ਤੂੰ ਬਹੁਤ ਮਾੜਾ ਕੀਤਾ ਹੈ।
ਆਪਾਂ ਹੁਣ ਕਿਸੇ ਤੋਂ 700 ਰੁਪਈਆ ਉਧਾਰਾ ਲਈਏ, 600 ਦੇ ਬਦਲੇ ਉਸ ਸਿੱਖ ਨੂੰ 700 ਰੁਪਈਆ ਦੇ ਕੇ ਆਈਏ ਤੇ ਗੁਰੂ ਜੀ ਦੀ ਬਖਸ਼ਿਸ਼ ਮੋੜ ਲਿਆਈਏ ਆਪਣੇ ਘਰ। ਉਹਨਾਂ ਨੇ 700 ਰੁਪਈਆ ਕਿਸੇ ਤੋਂ ਉਧਾਰਾ ਲਿੱਤਾ ਤੇ ਉਸ ਗੁਰਸਿੱਖ ਦੇ ਘਰ ਪਹੁੰਚ ਗਏ। ਉਹਨਾਂ ਨੇ ਵੇਖਿਆ, ਉਹਨੂੰ ਤਾਂ ਰੰਗ ਭਾਗ ਲੱਗੇ ਹੋਏ ਸੀ। ਵਾਹਿਗੁਰੂ ਜੀ ਦੀ ਅਪਾਰ ਕਿਰਪਾ ਹੋਈ ਸੀ ਉਹਦੇ ਉੱਤੇ। ਜਿੱਥੇ ਗੁਰੂ ਜੀ ਦੀ ਬਖਸ਼ਿਸ਼, ਉੱਥੇ ਸਭ ਕੁਝ। ਨੇ ਜਾ ਕੇ ਕਿਹਾ ਕਿ ਪਿਆਰਿਆ, ਇਹ ਫੜ 700 ਰੁਪਈਆ ਤੇ ਗੁਰੂ ਜੀ ਦੀ ਬਖਸ਼ਿਸ਼ ਮੈਨੂੰ ਵਾਪਸ ਦੇ ਦੇ। ਅੱਗੋਂ ਉਹ ਕਹਿਣ ਲੱਗਾ, ਮੈਨੂੰ ਤਾਂ ਜਿਸ ਦਿਨ ਦੀ ਗੁਰੂ ਜੀ ਦੀ ਬਖਸ਼ਿਸ਼ ਮਿਲੀ ਹੈ, ਮਨ ਨੂੰ ਵੀ ਬਹੁਤ ਸੁੱਖ ਮਿਲਿਆ ਹੈ ਤੇ ਮੇਰੇ ਤਨ ਨੂੰ ਵੀ ਬਹੁਤ ਸੁੱਖ ਮਿਲਿਆ ਹੈ ਤੇ ਘਰ ਵਿੱਚ ਕਿਸੇ ਚੀਜ਼ ਦੀ ਵੀ ਤੰਗੀ ਨਹੀਂ ਰਹੀ। ਉਹ ਰੋਣ ਲੱਗ ਪਏ ਪਿਓ ਤੇ ਪੁੱਤਰ। ਸਿੱਖ ਨੇ ਕਿਹਾ, ਭਾਈ, ਹੁਣ ਤਾਂ ਇੱਕੋ ਹੀ ਹੱਲ ਹੈ, ਗੁਰੂ ਦੇ ਚਰਨਾਂ ਵਿੱਚ ਡਿੱਗ ਪਓ, ਆਪਣੀ ਭੁੱਲ ਬਖਸ਼ਾ ਲਓ। ਗੁਰੂ ਜੀ ਐਨੇ ਬਖਸ਼ਣਹਾਰ ਹਨ, ਤੁਹਾਨੂੰ ਢਹਿੰਦਿਆਂ ਦੇਰ ਲੱਗ ਸਕਦੀ ਹੈ, ਗੁਰੂ ਨੂੰ ਬਖਸ਼ਣ ਲੱਗੇ ਦੇਰ ਨਹੀਂ ਲੱਗਣੀ। ਤੇ ਉਹ ਗੁਰੂ ਜੀ ਦੇ ਚਰਨਾਂ ਵਿੱਚ ਜਾ ਕੇ ਡਿੱਗ ਪਏ। ਅੱਗੋਂ ਗੁਰੂ ਜੀ ਕਹਿਣ ਲੱਗੇ, "ਓ ਸਿਆਣਪ ਸੁਰਜਣੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੁੱਖ ਭਰਮ ਭਉ ਜਾਏ।" ਗੁਰੂ ਦੇ ਦਰ ਆ ਕੇ ਕਦੇ ਸਿਆਣਪ ਤੇ ਚਤੁਰਾਈਆਂ ਨਾ ਕਰੋ। ਗੁਰੂ ਜੀ ਨੇ ਕਿਹਾ ਕਿ ਜੇ ਸੱਪ ਵੀ ਖੁੱਡ ਵਿੱਚ ਵੜਦਾ ਹੈ, ਉਹ ਵੀ ਸਿੱਧਾ ਹੋ ਕੇ ਵੜਦਾ ਹੈ। ਭਾਈ, ਹੁਣ ਤੂੰ ਸਿੱਧਾ ਹੋ ਕੇ ਬੈਠ ਜਾ। ਇੱਥੇ ਤਾਂ ਆਪਣੇ ਵਲ ਛਲ ਛੱਡ ਦੇ। ਗੁਰੂ ਦੇ ਦਰ ਆ ਕੇ ਝੂਠ ਤੇ ਠੱਗੀਆਂ ਮਾਰਨਾ, ਲੋਕਾਂ ਦਾ ਬੁਰਾ ਕਰਨ ਬਾਰੇ ਸੋਚਦਾ ਹਾਂ। ਗੁਰੂ ਦਾ ਨਾਮ ਲਿਆ ਕਰ ਭਾਈ। ਗੁਰੂ ਕਿਰਪਾ ਨਾਲ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਤੇ ਉਹਨਾਂ ਪਿਓ ਪੁੱਤਰਾਂ ਨੂੰ ਬਖਸ਼ ਦਿੱਤਾ। ਐਡਾ ਵੱਡਾ ਬਖਸ਼ਣਹਾਰ ਮੇਰਾ ਪਿਤਾ। ਫੇਰ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਜੋ ਮੰਗੈ ਠਾਕੁਰ ਆਪਣੇ ਤੇ ਸੋਹੀ ਸੋਹੀ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਹੁਣ ਉਹ ਕੁਝ ਸਮਾਂ ਪਾ ਕੇ ਪਿਓ ਤੇ ਪੁੱਤਰ ਗੁਰੂ ਘਰ ਦੇ ਵਿੱਚ ਦਸਵੰਧ ਦੇਣ ਆਉਂਦੇ ਹਨ ਤੇ ਇਸ ਲਈ ਸਾਨੂੰ ਗੁਰੂ ਘਰ ਵਾਸਤੇ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਚਾਹੇ ਆਪਾਂ ਥੋੜ੍ਹੀ ਹੀ ਰਕਮ ਕੱਢੀਏ, ਪਰ ਆਪਣੇ ਗੁਰੂ ਦੇ ਚਰਨਾਂ ਵਿੱਚ ਭੇਟਾ ਜ਼ਰੂਰ ਕਰੀਏ, ਚਾਹੇ ਕਿਸੇ ਗਰੀਬ ਨੂੰ ਦਾਨ ਕਰੀਏ।
ਪਰ ਆਪਣੀ ਕਮਾਈ ਵਿੱਚੋਂ ਦਸਵੰਧ ਜ਼ਰੂਰ ਕੱਢੋ ਭਾਈ। ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।